ਤੇ ਮਿੰਟੂ ਜੀ, ਹੈ ਤੇ ਵਾਕਈ ਜਿਹੜੀਆਂ ਵੋਟਾਂ ਦੇ ਨਤੀਜੇ ਨੇ ਉਹ ਰੌਚਕ ਨੇ। ਜਿਹੜੇ ਕਹਿ ਰਹੇ ਸੀਗੇ ਕਿ ਭਾਈ ਸਾਡੇ ਤੋਂ ਕੰਮ ਕਰਾ ਰਹੇ ਨੇ, ਉਹਨਾਂ ਦਾ ਵੀ ਇੱਥੇ ਐਤਕੀ ਵਾਹ ਨਹੀਂ ਚੱਲਿਆ। ਫਿਰ ਦੂਜੇ ਪਾਸੇ ਜਿਹੜੇ ਮੌਕੇ ਦੇ ਸੱਤਾ ਦੇ ਵਿੱਚ ਨੇ ਵੱਡੇ ਚਿਹਰੇ, ਉਹਨਾਂ ਵਾਲੇ ਪਾਸੇ ਵੀ ਗੱਲ ਉਹ ਨਹੀਂ ਬਣ ਰਹੀ। ਤੇ ਕਿਤੇ ਕਿਤੇ ਜਿੱਥੇ ਲੱਗ ਰਿਹਾ ਸੀਗਾ ਕਿ ਭਾਈ ਇਹਨਾਂ ਦੀ ਦਾਲ ਨਹੀਂ ਗਲਣੀ ਤੇ ਉਹਨਾਂ ਦੀ ਦਾਲ ਜ਼ਿਆਦਾ ਗਲ ਰਹੀ ਆ, ਉਹਨਾਂ ਦੇ ਨਤੀਜੇ ਜ਼ਿਆਦਾ ਵਧੀਆ ਆ ਰਹੇ ਨੇ। ਥੋੜ੍ਹਾ ਜਿਹਾ ਆਪਾਂ ਇੱਕ ਪਾਸੇ ਤੋਂ ਸ਼ੁਰੂ ਕਰਕੇ ਤੇ ਫਿਰ ਆਪਾਂ ਹੌਲੀ ਹੌਲੀ ਇੱਧਰ ਨੂੰ ਆਈਏ। ਪਹਿਲਾਂ ਤੇ
ਨਹੀਂ ਦੇਖੋ, ਮੇਨ ਅੱਜ ਸਾਡੇ ਪ੍ਰੋਗਰਾਮ ਦਾ ਜਿਹੜਾ ਮੌਜ਼ੂ ਹੈ ਉਹ ਇਲੈਕਸ਼ਨ ਹੀ ਹੈ, ਤੇ ਜਿਹਦੇ ਕਰਕੇ ਅਸੀਂ ਥੋੜਾ ਲੇਟ ਜ਼ਰੂਰ ਹੋਏ ਹਾਂ।
ਹੂੰ
ਤੇ ਇਲੈਕਸ਼ਨ ਨੂੰ ਅਸੀਂ ਇਦਾਂ ਆ ਕਿ ਦੇਖੋ, ਉਹਦੇ 'ਚ ਕੋਈ ਫਾਈਨਲ ਵਿਸ਼ਲੇਸ਼ਣ ਨਹੀਂ ਕੀਤਾ ਜਾ ਸਕਦਾ ਫਿਲਹਾਲ ਕਿ ਬਈ ਕਿਉਂਕਿ ਹਾਲੇ ਰਿਜ਼ਲਟ ਆ ਰਹੇ ਨੇ ਸਾਡੇ ਸਾਹਮਣੇ।
ਜੀ ਹੂੰ
ਠੀਕ ਹੈ ਜੀ, ਜਿਹੜੇ ਰਿਜ਼ਲਟ ਹੁਣ ਤੱਕ ਮੈਂ ਦੇਖ ਰਿਹਾ ਵੱਖ-ਵੱਖ ਵੈਬਸਾਈਟਾਂ ਤੇ, ਤਾਂ ਉਹਦੇ ਵਿੱਚ ਜੇ ਦੋ ਚਾਰ ਪਹਿਲਾਂ ਮੋਟੀਆਂ ਘਟਨਾਵਾਂ ਦਾ ਜ਼ਿਕਰ ਕਰੀਏ ਕਿ ਉਹ ਜਿਵੇਂ AI generated audio ਨੇ ਸੰਕੇਤ ਦਿੱਤਾ ਸੀਗਾ, ਅੱਜ ਫੇਰ ਤੁਸੀਂ ਦੇਖੋਗੇ ਤਾਂ ਸਭ ਤੋਂ ਪਹਿਲਾਂ ਜਿਹੜਾ ਰੌਲਾ ਪਿਆ ਉਹ ਘਨੌਰ 'ਚ ਪਿਆ ਕਾਊਂਟਿੰਗ ਦਾ।
ਹੂੰ ਜੀ ਜੀ ਹੂੰ ਜੀ।
ਸਭ ਤੋਂ ਪਹਿਲਾ ਰੌਲਾ ਇਨਫੈਕਟ ਤੁਹਾਡੇ ਸ਼ਹਿਰ ਦਾ ਪਿਆ ਅੱਜ।
ਹੂੰ
ਕੀ ਪਿਆ ਕਿ ਟਾਈਮ ਸੀਗਾ 8 ਵਜੇ ਦਾ ਤੇ ਉੱਥੇ ਤੇ ਕਾਊਂਟਿੰਗ ਨਹੀਂ ਸੀ ਸ਼ੁਰੂ ਹੋ ਰਹੀ।
ਜੀ
ਮਲੋਟ ਬੜੀ ਬਈ ਖਬਰ ਚੱਲ ਗਈ ਕਿ ਮਲੋਟ ਸੈਂਟਰ ਦੇ ਵਿੱਚ ਕਾਊਂਟਿੰਗ ਨਹੀਂ ਸਟਾਰਟ ਹੋ ਰਹੀ, ਕਿਉਂਕਿ ਦੋ ਮੰਤਰੀਆਂ ਦਾ ਸ਼ਹਿਰ ਸੀ।
ਹੂੰ ਬਿਲਕੁਲ।
ਰੌਲਾ ਪੈ ਗਿਆ ਵੀ ਇਹ ਕੀ ਚੱਕਰ ਆ, ਕਿਤੇ ਉਹ ਆਪ ਹੀ ਤੇ ਨਹੀਂ ਗਿਣਤੀ ਕਰੀ ਜਾਂਦੇ।
ਹੂੰ ਜੀ
ਪਰ ਬਾਅਦ ਦੇ ਵਿੱਚ ਸਾਫ਼ ਹੋਇਆ ਕਿ ਇਸ ਇਲਾਕੇ ਦੇ ਵਿੱਚ ਸਵੇਰੇ ਬੜੀ ਸੰਘਣੀ ਧੁੰਦ ਪਈ ਹੈ, ਤੇ ਜਿਨ੍ਹਾਂ ਕਰਮਚਾਰੀਆਂ ਨੇ, ਅਧਿਕਾਰੀਆਂ ਨੇ ਜਾਂ ਪੋਲਿੰਗ ਏਜੰਟਸ ਨੇ ਪਹੁੰਚਣਾ ਸੀਗਾ, ਉਹ ਵਕਤ ਸਿਰ ਪਹੁੰਚ ਹੀ ਨਾ ਸਕੇ।
ਜੀ ਹੂੰ ਹੂੰ ਇਹ ਕਾਰਨ ਬਣਿਆ। ਚਲੋ ਇੱਕ ਖਦਸ਼ਾ ਤੇ ਦੂਰ ਹੋਇਆ ਲੋਕਾਂ ਦਾ।
ਹਾਂਜੀ, ਜਿਹਦੇ ਕਰਕੇ ਵੀ ਇਹ ਜਿਹੜਾ ਕਾਊਂਟਿੰਗ ਸੈਂਟਰ ਸੀਗਾ ਉਹਦੇ ਵਿੱਚ ਕਾਊਂਟਿੰਗ ਸਟਾਰਟ ਹੁੰਦੀ ਹੈ ਲਗਭਗ 8:45, ਵੈਸੇ ਪੌਣ ਮਾਰੀ ਹੁੰਦੀ ਹੈ ਕਹਿੰਦੇ, ਪਰ ਇੱਥੇ ਦੱਸਦੇ ਆ ਕਿ 45 ਮਿੰਟ ਪਛੜ ਕੇ ਕਾਊਂਟਿੰਗ ਸਟਾਰਟ ਹੋਈ।
ਜੀ ਹੂੰ
ਦੂਜਾ ਰੌਲਾ ਆ ਗਿਆ ਸਵੇਰੇ ਸਵੇਰੇ ਘਨੌਰ ਤੋਂ, ਉੱਥੇ ਝਿੰਜਰ ਸਾਹਿਬ ਖੁਦ ਪਹੁੰਚੇ ਹੋਏ ਸਨ ਅਕਾਲੀ ਦਲ ਵਾਲੇ।
ਜੀ ਹੂੰ ਜੀ
ਫਿਰ ਉੱਥੇ ਦੂਜੀਆਂ ਜਿਹੜੀਆਂ ਵਿਰੋਧੀ ਧਿਰਾਂ ਸੀ ਉਹਨਾਂ ਨੇ ਵੀ ਘਨੌਰ ਤੇ ਕਈ ਕਿਸਮ ਦੇ ਦੋਸ਼ ਲਾਏ।
ਹੂੰ
ਵਿਧਾਇਕ ਗੁਰਲਾਲ ਘਨੌਰ, ਮਤਲਬ ਕਿ ਘਨੌਰ ਵਾਲਾ AI generated ਤੋਂ ਲੈ ਕੇ ਹੁਣ ਤੱਕ ਉਹ ਰੌਲਾ ਨਹੀਂ ਨਿਬੜਿਆ ਅੱਜ ਵੀ, ਉੱਥੇ ਪੈਂਦਾ ਰਿਹਾ, ਬੜਾ ਜ਼ਬਰਦਸਤ ਉੱਥੇ ਰੌਲਾ ਪਿਆ।
ਜੀ ਰੌਲਾ ਪਿਆ ਬਿਲਕੁਲ।
ਫਿਰ ਕੁਝ ਥਾਵਾਂ ਤੇ ਕਾਊਂਟਿੰਗ ਦਾ ਰੌਲਾ ਰੱਪਾ ਆਪਾਂ ਹੋਰ ਵੀ ਵੇਖਿਆ, ਪਰ ਸਭ ਤੋਂ ਵੱਡਾ ਇੱਕ ਰੌਲਾ ਜਿਹੜਾ ਹੈ ਉਹ ਇੱਧਰ ਜਲਾਲਾਬਾਦ ਵਾਲੀ ਸਾਈਡ ਤੇ ਵੇਖਿਆ ਗਿਆ, ਉੱਥੇ ਹਾਈਵੇ ਜਾਮ ਹੋ ਗਿਆ ਜੀ।
ਹੂੰ ਜੀ ਅੱਛਾ, ਗਿਣਤੀ ਦੇ ਚੱਕਰ।
ਔਰ ਕਮਾਲ ਦੀ ਗੱਲ ਹੈ, ਹਾਂਜੀ ਕਮਾਲ ਦੀ ਗੱਲ ਹੈ ਕਿ Aam Aadmi Party ਦੀਆਂ ਵਿਰੋਧੀ ਧਿਰਾਂ ਸਾਰੀਆਂ ਹੀ ਉਸ ਹਾਈਵੇ ਤੇ ਬੈਠੀਆਂ ਸਨ, ਇੱਕ ਮੁੱਠ ਹੋ ਕੇ ਗੱਠਜੋੜ ਜਿੱਦਾਂ ਕਹਿ ਲਓ ਕਿ ਮਤਲਬ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਕੁਝ ਜਿਹੜੀਆਂ ਨੇ ਉਹ ਵਾਪਰੀਆਂ, ਰੌਲਾ ਰੱਪਾ ਪੈਂਦਾ ਰਿਹਾ, ਕੁਝ ਥਾਵਾਂ ਤੇ ਤਲਖ ਕਲਾਮੀ ਹੋਈ ਹੈ।
ਹੂੰ ਕਿਆ ਬਾਤ ਜੀ। ਹੂੰ
ਚਲੋ ਕੋਈ ਵੱਡੀ ਝੜਪ ਦੀ ਖਬਰ ਨਹੀਂ, ਇਹ ਸੁਖਦ ਗੱਲ ਆ, ਇਹ ਸੁਖਦ ਗੱਲ ਆ।
ਜੀ
ਮਤਲਬ ਕਿ ਇਹ ਤਾਂ ਹੋਇਆ ਮੋਟਾ ਮੋਟੀ, ਜੇ ਤੁਸੀਂ ਦੇਖੋਗੇ ਤਾਂ ਵੱਡੀਆਂ ਘਟਨਾਵਾਂ ਆਪਾਂ ਵੇਖਿਆ ਵੀ ਆਹ ਕੁਝ ਹੋ ਰਿਹਾ ਜੀ, ਇੱਥੇ ਆਹ ਕੁਝ ਹੋ ਰਿਹਾ।
ਹੂੰ
ਪਰ ਕੁਝ ਹੁਣ ਜਿਹੜੀਆਂ ਵੱਡੀਆਂ ਸਿਆਸੀ ਤੋਪਾਂ ਦਾ ਹਾਲ ਦੇਖੀਏ ਨਾ, ਕੁਝ ਸਿਆਸੀ ਤੋਪਾਂ ਰੁੜ ਗਈਆਂ ਹੁਣ ਤੱਕ ਦੇ ਰੁਝਾਨਾਂ 'ਚ।
ਹੂੰ। ਜੀ ਬਿਲਕੁਲ। ਹੂੰ।
ਨੋ ਡਾਊਟ ਆਪਾਂ ਪਹਿਲਾਂ ਹੀ ਕਿਹਾ ਸੀਗਾ ਕਿ ਵੇਖੋ ਓਵਰਆਲ Aam Aadmi Party ਦਾ ਪਲੜਾ ਭਾਰੀ ਰਹਿਣ ਦੀ ਸੰਭਾਵਨਾ ਹੈ।
ਜੀ।
ਠੀਕ ਹੈ ਜੀ, ਉਹਦੀਆਂ ਵਜ਼ਾਹਤ ਕਈ ਹੁੰਦੀਆਂ, ਉਹ Aam Aadmi Party ਦਾ ਪਲੜਾ ਭਾਰੀ ਹੀ ਰਹੇਗਾ ਐਂਡ ਤੱਕ ਲੈ ਜਾਓ, ਜਦੋਂ ਤੱਕ ਮਰਜ਼ੀ, ਇਹ ਰਿਜ਼ਲਟ ਫਾਈਨਲ ਨਹੀਂ ਆਉਂਦਾ, ਕਹਾਣੀ ਉਹੀ ਜਾਏਗੀ।
ਹੂੰ। ਜੀ।
ਠੀਕ ਹੈ ਜੀ। ਪਰ ਤੁਸੀਂ ਵੇਖੋ ਕਿ ਜਗਦੇਵ ਕਲਾਂ ਤੋਂ ਧਾਲੀਵਾਲ ਸਾਹਿਬ ਹਾਰ ਗਏ। ਧਾਲੀਵਾਲ ਸਾਹਿਬ ਪਤਾ ਨਹੀਂ ਕਿਹੜਾ ਟੂਣਾ ਟੱਪ ਗਏ ਨੇ, ਮੰਤਰੀ ਸੀ ਉਹ, ਮੰਤਰਾਲੇ ਘੱਟ ਕੀਤੇ ਗਏ, ਫਿਰ ਉਹ ਸਾਬਕਾ ਮੰਤਰੀ ਹੋ ਗਏ, ਚਲੋ ਫਿਰ ਕੋਈ ਉਹਨਾਂ ਨੇ ਪਾ ਕਰਵਾਇਆ, ਹੋ ਸਕਦਾ ਕਿ ਉਹ ਚੀਫ ਸਪੋਕਸਪਰਸਨ ਬਣ ਗਏ।
ਹੂੰ ਹੂੰ। ਸਹੀ ਗੱਲ ਹੈ। ਹੂੰ। ਜੀ। ਹੂੰ।
ਪਰ ਜਗਦੇਵ ਕਲਾਂ ਤੋਂ ਇੱਕ ਐਸਾ ਸ਼ਖਸ ਹਾਰ ਜਾਣਾ ਜਿਹੜਾ ਸਾਬਕਾ ਵਜ਼ੀਰ ਹੀ ਨਹੀਂ, ਮੌਜੂਦਾ ਵਿਧਾਇਕ ਹੀ ਨਹੀਂ, ਬਲਕਿ ਬਹੁਤ ਐਕਟਿਵ ਰਹਿਣ ਵਾਲਾ ਵਿਅਕਤੀ ਹੈ।
ਹੂੰ। ਜੀ। ਐਕਟਿਵ, ਬਿਲਕੁਲ। ਆਹ ਚੀਜ਼ ਥੋੜਾ ਜ਼ਿਆਦਾ ਇਸ ਚੀਜ਼ ਤੇ ਹੈਰਾਨੀ ਜੀ ਹੁੰਦੀ ਹੈ।
ਮਤਲਬ ਕਿ ਧਾਲੀਵਾਲ ਉਹਨਾਂ ਵਿਧਾਇਕਾਂ ਚੋਂ ਦੇਖੋ, ਉਹਨਾਂ 'ਚ ਕੁਝ ਕੁਆਲਿਟੀਆਂ ਵੀ ਆ, ਉਹ ਆਪਣੇ ਬੰਦਿਆਂ ਦੇ ਨਾਲ ਖੜਦੇ ਬਹੁਤ ਨੇ।
ਹੂੰ। ਜੀ।
ਠੀਕ ਹੈ ਜੀ।
ਹੜ੍ਹਾਂ ਵੇਲੇ ਦੇਖਿਆ ਵੀ ਹੈ ਲੋਕਾਂ ਨੇ ਇਸ ਚੀਜ਼ ਨੂੰ।
ਪਿਛਲੇ ਦਿਨੀ ਆਪਾਂ ਦੇਖਿਆ ਉਹਨਾਂ ਦਾ ਥੋੜਾ ਚਲੋ ਗਾਲ ਮੰਦੇ ਤੋਂ ਵਿਰੋਧ ਵੀ ਹੋਇਆ, ਪਰ ਉਹ ਆਪਣੇ ਬੰਦਿਆਂ ਲਈ ਸਦਾ ਹਾਜ਼ਰ ਰਹਿਣ ਵਾਲੇ ਨੇ।
ਹੂੰ।
ਮਤਲਬ ਕਿ ਲੋਕਾਂ 'ਚ ਰਹਿਣ ਵਾਲੇ ਲੀਡਰ ਆ, ਚਾਹੇ ਪਾਰਟੀ ਕਿਸੇ ਦਾ ਵੀ ਲੀਡਰ ਹੋਵੇ, ਜਿਹੜਾ ਲੀਡਰ ਲੋਕਾਂ 'ਚ ਰਹਿੰਦਾ, ਜੇ ਉਹ ਹਾਰ ਰਿਹਾ, ਇਹ ਕਾਫੀ ਇੰਟਰਸਟਿੰਗ ਹੋ ਜਾਂਦਾ।
ਜੀ। ਹੂੰ।
ਅੱਛਾ, ਉਸ ਤੋਂ ਬਾਅਦ ਵਾਰੀ ਆ ਗਈ ਬੀਬੀ ਭਰਾਜ ਦੀ।
ਹੂੰ।
ਬੀਬੀ ਭਰਾਜ ਬਾਰੇ ਮੈਂ ਤੁਹਾਨੂੰ ਅੱਗੇ ਵੀ ਗੱਲ ਕਹੀ ਸੀ ਕਿ ਸਾਡੇ ਲੋਕਾਂ ਨੇ ਇਸ ਬੀਬੀ ਚੋਂ ਬਹੁਤ ਵਧੀਆ ਲੀਡਰ ਦੇਖਿਆ ਸੀਗਾ। ਇਹ ਦੋ ਕੁੜੀਆਂ ਸਨ, ਨਵਜੋਤ ਲੰਬੀ ਵਾਲੀ ਤੇ ਨਰਿੰਦਰ ਭਰਾਜ ਵਾਲੀ, ਦੋਨਾਂ ਦੇ ਹੀ ਨਾਂ ਐਨ ਤੋਂ ਸਟਾਰਟ ਹੁੰਦੇ ਸਨ।
ਹੂੰ। ਜੀ। ਬਿਲਕੁਲ। ਜੀ ਜੀ।
ਠੀਕ ਹੈ ਜੀ। ਦੋਨਾਂ ਕੁੜੀਆਂ 'ਚ ਇੱਕ ਭਵਿੱਖ ਦਾ ਬਹੁਤ ਵਧੀਆ ਲੀਡਰ ਦੇਖਦੇ ਸਨ ਪੰਜਾਬੀ।
ਦੇਖਦੇ ਸੀ, ਬਿਲਕੁਲ।
ਠੀਕ ਹੈ ਜੀ।
ਹੂੰ।
ਹੁਣ ਉਹਦੇ 'ਚ ਕੀ ਹੋਇਆ ਕਿ ਚਲੋ ਭਰਾਜ ਲੀਡਰ ਬਣ ਵੀ ਗਈ, ਜਿੱਤੀ, ਠੀਕ ਹੈ, ਬਹੁਤ ਪੜ੍ਹੀ ਲਿਖੀ ਕੁੜੀ ਵੀ, ਆਪਾਂ ਕਹਿ ਦਿੰਦੇ ਕਿ ਯਾਰ ਨੌਜਵਾਨ ਆਉਣ, ਪੜ੍ਹੇ ਲਿਖੇ ਆਉਣ, ਪਰ ਕੁਝ ਚੀਜ਼ਾਂ ਐਸੀਆਂ ਗਈਆਂ, ਵਿਵਾਦਤ ਹੋਈਆਂ।
ਜੀ। ਹੂੰ।
ਫਿਰ ਉਸ ਤੋਂ ਬਾਅਦ ਤੁਸੀਂ ਇੱਕ ਉਹ ਭਾਸ਼ਣ ਦੇਖਿਆ ਹੋਣਾ ਭਰਾਜ ਦਾ ਕਿ ਬਾਈ ਕੰਮ ਸਾਥੋਂ ਕਰਾਉਂਦੇ ਨੇ ਤੇ ਆਜ਼ਾਦ ਖੜੇ ਫਿਰਦੇ ਆ।
ਹੂੰ। ਆਜ਼ਾਦ ਖੜੇ ਹੋ ਜਾਂਦੇ ਆ ਜੀ।
ਸਰ, ਆਜ਼ਾਦ ਵਾਲਿਆਂ ਨੇ ਚੌਥੇ ਨੰਬਰ ਤੇ ਮਾਰਿਆ ਚੱਕ ਕੇ ਇਹਨਾਂ ਨੂੰ।
ਹੂੰ। ਬਿਲਕੁਲ।
ਜਿਹੜਾ ਇਹਨਾਂ ਦਾ ਉਮੀਦਵਾਰ ਸੀ ਸੁੱਖੀ, ਚੌਥੇ ਨੰਬਰ ਤੇ ਹੈ ਸਰ। ਤੁਸੀਂ ਅੰਦਾਜ਼ਾ ਲਾ ਲਓ ਕਿ ਬਈ ਮੈਨੂੰ ਤੇ ਇੱਕ, ਮੈਂ ਕਨਫਰਮ ਨਹੀਂ ਕਰ ਸਕਿਆ, ਮੈਨੂੰ ਆਉਂਦੇ ਆਉਂਦੇ ਇੱਕ ਸੂਚਨਾ ਮਿਲੀ ਹੈ, ਕਿਉਂਕਿ ਆਪਾਂ ਕਾਲ ਦੇ ਵਿੱਚ ਸੀ ਅੱਜ, ਤਾਂ ਮੈਨੂੰ ਇੱਕ ਸੂਚਨਾ ਮਿਲੀ ਕਿ ਮੀਤ ਹੇਰ ਵੀ ਸ਼ਾਇਦ ਆਪਦੇ ਪਿੰਡੋਂ ਪਛੜੇ ਨੇ।
ਹੂੰ। ਜੀ ਜੀ ਜੀ। ਹੂੰ।
ਇੱਕ ਕਨਫਰਮੇਸ਼ਨ ਨਹੀਂ ਹੈ ਸਾਡੀ, ਕੁਝ ਚੀਜ਼ਾਂ ਜਿਹੜੀਆਂ ਅਨਕਨਫਰਮ ਹੁੰਦੀਆਂ ਨੇ।
ਜੀ। ਮਿੰਟੂ ਜੀ, ਇੱਕ ਐਡ ਆਪਾਂ ਕਰ ਦਿੰਦੇ ਹਾਂ, ਕਨਫਰਮ ਤੇ ਫਿਰ ਵੀ ਨਹੀਂ। ਇਹ ਕਰਮਜੀਤ ਸਿੰਘ ਜੀ ਲਿਖ ਰਹੇ ਨੇ ਕਿ ਭਰਾਜ, ਮੀਤ ਹੇਅਰ, ਕੁਲਤਾਰ ਸਿੰਘ, ਕੁਲਦੀਪ ਧਾਲੀਵਾਲ।
ਮੈਂ ਕਹਿ ਰਿਹਾ, ਮੀਤ ਹੇਅਰ ਦੀ ਮੈਨੂੰ ਮੇਰੇ ਬਹੁਤ ਕਹ ਲਓ ਕਿ ਸੋਲਿਡ ਸੋਰਸ ਨੇ ਦੱਸਿਆ ਕਿ ਮੀਤ ਹੇਅਰ ਵੀ ਆਪਣੇ ਪਿੰਡੋਂ ਪਛੜ ਗਏ ਨੇ।
ਹੂੰ। ਜੀ।
ਔਰ ਕਮਾਲ ਦੀ ਗੱਲ ਹੈ ਕਿ ਉੱਥੇ ਵੀ ਅਕਾਲੀ ਹੈ।
ਹੂੰ।
ਤੇ ਜਗਦੇਵ ਕਲਾਂ ਤੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਦਾ ਫਿਰ ਜ਼ਿਕਰ ਕਰ ਰਹੇ ਨੇ।
ਜੀ।
ਚਲੋ ਮਤਲਬ ਕਿ ਤੁਸੀਂ ਇਹ ਵੇਖੋ ਕਿ ਕਿੱਡੀਆਂ ਤੋਪਾਂ ਜਿਹੜੀਆਂ ਵੱਡੀਆਂ ਸੀਗੀਆਂ, ਔਰ ਲੰਬੀ ਦੇ ਵਿੱਚ ਵੇਖੋ ਕੀ ਬਣ ਰਿਹਾ।
ਹੂੰ।
ਲੰਬੀ ਦੇ ਵਿੱਚ ਵੀ ਜੇ ਤੁਸੀਂ ਸੈਕੰਡ ਥਰਡ ਰਾਉਂਡ ਦੇਖੋਗੇ, ਬੜਾ ਫਸਵਾ ਹੈ।
ਫਸਮਾ, ਬਿਲਕੁਲ।
ਕਿੱਥੇ ਕਿੱਥੇ ਖੁੱਡੀਆਂ ਸਾਹਿਬ ਨੇ ਸੁਹਾਗਾ ਹੀ ਫੇਰਤਾ
ਹੂੰ।
ਅਕਾਲੀਆਂ ਤੇ ਕਾਂਗਰਸੀਆਂ ਤੇ, 22 ਦੇ ਵਿੱਚ ਸੁਹਾਗਾ ਹੀ ਫੇਰਤਾ ਸੀ।
ਸਾਗਾ ਬਿਲਕੁਲ, ਇੱਕ ਪਾਸੜੀ ਸੀ ਸਾਰੇ ਪਾਸੇ।
ਇੱਕ ਪਾਸੜ ਸੀ ਕੰਮ, ਮਤਲਬ ਕਿ ਇੱਕ ਪਾਸੇ ਖੁੱਡੀਆਂ ਖਲੋਤੇ ਆ ਤੇ ਆ ਖੁੱਡੀਆਂ ਵਾਲਾ ਚਾਅ ਵੀ ਲਹਿ ਗਿਆ ਫਿਰ ਲੋਕਾਂ ਦਾ।
ਹੂੰ। ਹੂੰ। ਜੀ, ਬਿਲਕੁਲ।
ਆ ਲੰਬੀ ਵਾਲੇ ਅੰਕੜੇ ਦੱਸਦੇ ਪਏ, ਮੈਂ ਦੂਜੇ ਤੇ ਤੀਜੇ ਰਾਉਂਡ ਦੇ ਦੇਖਦਾ, ਤੀਜੇ ਰਾਉਂਡ 'ਚ ਤਾਂ ਅਕਾਲੀ ਬਹੁਤ ਮਤਲਬ ਕਿ ਮੁਕਾਬਲੇ 'ਚ ਆ ਗਏ ਅਚਾਨਕ।
ਹਾਂ, ਅੰਕੜੇ ਦੱਸਦੇ ਨੇ। ਹੂੰ।
ਚਲੋ ਗਾਂਹ ਦੇ ਰਿਜ਼ਲਟ ਦਾ ਪਤਾ ਨਹੀਂ ਹੈ, ਪਰ ਹੁਣ ਤੱਕ ਦੇਖੀਏ ਗਿੱਦੜਬਾਹੇ 'ਚ ਵੀ ਆਹੀ ਹੋ ਰਿਹਾ, ਰੌਲਾ ਜ਼ਿਆਦਾ ਸੀ ਉੱਥੇ ਢਿੱਲਵਾਂ ਦਾ, ਪਰ ਉੱਥੇ ਵੀ ਕੁਝ ਸੀਟਾਂ ਤੇ ਬਹੁਤ ਫਸਵਾਂ ਮਾਮਲਾ ਹੈ।
ਜੀ। ਹੂੰ। ਜੀ ਜੀ। ਜੀ।
ਤੋ ਇਸ ਕਰਕੇ ਕੁਝ ਇਲਾਕਿਆਂ ਦੇ ਵਿੱਚੋਂ ਹੈਰਾਨੀਜਨਕ ਖਬਰਾਂ ਜਿਹੜੀਆਂ ਆ ਰਹੀਆਂ ਨੇ ਕਿ ਵੱਡੀਆਂ ਤੋਪਾਂ ਜਿਹੜੀਆਂ ਉਹ ਮਿਸ ਹੋ ਗਈਆਂ ਨੇ।
ਹੂੰ। ਜੀ।
ਵੀ ਵੱਡੇ ਵੱਡੇ ਸਿਆਸਤ ਧੁਰੰਦਰ, ਅੱਜ ਕੱਲ੍ਹ ਫਿਲਮ ਬੜੀ ਚੱਲ ਰਹੀ ਹੈ ਨਾ।
ਧੁਰੰਧਰ, ਮੈਂ ਉਸੇ ਨੂੰ ਯਾਦ ਕਰ ਰਿਹਾ ਸੀਗਾ ਜੋ ਅਕਾਲੀ ਦਲ ਦੇ ਜਿਸ ਤਰ੍ਹਾਂ ਦੇ ਨਤੀਜੇ ਆ ਰਹੇ, ਉਦੋਂ ਮੈਨੂੰ ਯਾਦ ਆ ਰਿਹਾ ਸੀ ਅਕਸ਼ੇ ਖੰਨਾ।
ਹਾਂਜੀ, ਧੁਰੰਦਰ
ਮੈਂ ਕਿਹਾ ਲੋਕ ਕਹਿੰਦੇ ਹੁੰਦੇ ਆ ਕਿ ਜਦੋਂ ਡਾਊਨਫਾਲ ਹੁੰਦਾ, ਉਹ ਕਿਵੇਂ ਵੀ ਹੋਵੇ, ਕਮ ਬੈਕ ਇਸ ਤਰ੍ਹਾਂ ਹੋਣਾ ਚਾਹੀਦਾ ਨਾ।
ਕਮਬੈਕ, ਤੁਸੀਂ ਕਮਬੈਕ ਦੀ ਗੱਲ ਕੀਤੀ ਆ ਸਰ, ਕਮਬੈਕ ਕਮਾਲ ਦੇ ਹੋਏ ਨੇ। ਬੌਬੀ ਦਿਓਲ ਦਾ ਕਮਬੈਕ ਕਿਤੇ ਛੋਟਾ ਸੀ?
ਹਾਂ ਜੀ, ਬਿਲਕੁਲ।
ਬੌਬੀ ਦਿਓਲ ਕਹਿੰਦਾ ਵੀ ਮੈਨੂੰ ਮੁੰਡੇ ਜਦੋਂ ਪੁੱਛਦੇ ਹੁੰਦੇ ਸੀ, ਜਵਾਕ ਮੇਰੇ, ਵੀ ਤੂੰ ਕੰਮ ਤੇ ਕਿਉਂ ਨਹੀਂ ਜਾਂਦਾ, ਲੋਕਾਂ ਦੇ ਪਿਓ ਕੰਮ ਤੇ ਜਾਂਦੇ ਆ, ਤੇ ਮੈਂ ਰੋਣ ਲੱਗ ਪੈਂਦਾ ਸੀ ਵੀ ਕਿਸੇ ਟਾਈਮ ਤੇ ਸਟਾਰ ਬੰਦੇ।
ਕਿਉਂ ਨਹੀਂ ਜਾਂਦਾ। ਹੂੰ।